ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਪੂਰੇ ਜ਼ੋਰ ਸ਼ੋਰ ਤੇ ਚੱਲ ਰਿਹਾ। ਪੰਜਾਬ ਪੁਲਿਸ ਵੱਡੀਆਂ ਕਾਰਵਾਈਆਂ ਕਰ ਰਹੀ ਹੈ, ਪਰ ਜੋ ਮਾਮਲਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਵੀ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਬੱਚੇ ਨੂੰ ਨਸ਼ਾ ਵੇਚਣ ਦੇ ਲਈ ਵਰਤਿਆ ਜਾ ਰਿਹਾ ਸੀ। ਤੇ ਦੂਜੇ ਪਾਸੇ ਜਦੋਂ ਪਰਿਵਾਰ ਨੇ ਉਹਨਾਂ ਨਸ਼ਾ ਤਸਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਘਰ ਦੀ ਤੋੜ ਭੰਨ ਕੀਤੀ ਗਈ, ਇੱਥੋਂ ਤੱਕ ਕਿ ਉਸ ਬੱਚੇ ਦੇ ਪਿਤਾ ਦਾ ਸਿਰ ਤੱਕ ਪਾੜ ਦਿੱਤਾ ਗਿਆ। ਮਾਮਲਾ ਫਿਰੋਜ਼ਪੁਰ ਦੇ ਸੋਢੀ ਨਗਰ ਦਾ, ਜਿੱਥੇ ਇੱਕ ਛੋਟੇ ਜਿਹੇ ਬੱਚੇ ਨੂੰ ਛੋਟਾ ਜਿਹਾ ਦਸ ਵੀਹ ਰੁਪਏ ਦਾ ਲਾਲਚ ਦੇ ਕੇ ਆਪਣੇ ਨਾਲ ਨਸ਼ਾ ਤਸਕਰ ਲੈ ਜਾਂਦੇ ਸੀ ਤੇ ਜੇਬ ਦੇ ਵਿੱਚ ਪੁੜੀਆਂ ਪਾ ਕੇ ਉਹਨਾਂ ਛੋਟੇ-ਛੋਟੇ ਬੱਚਿਆਂ ਤੋਂ ਨਸ਼ਾ ਵਿਕਵਾਉਣ ਦਾ ਕੰਮ ਕੀਤਾ ਜਾਂਦਾ ਸੀ। ਤਾਂ ਦੂਜੇ ਪਾਸੇ ਪਰਿਵਾਰ ਨੇ ਇਹ ਵੀ ਇਲਜ਼ਾਮ ਲਗਾਇਆ ਵੀ ਜਦੋਂ ਅਸੀਂ ਆਪਣੇ ਬੱਚੇ ਨੂੰ ਰੋਕਿਆ ਵੀ ਤੁਸੀਂ ਉਹਨਾਂ ਦੇ ਨਾਲ ਨਹੀਂ ਜਾਣਾ ਹੈਗਾ, ਤਾਂ ਉਹਨਾਂ ਨਸ਼ਾ ਤਸਕਰਾਂ ਵੱਲੋਂ ਆ ਕੇ ਉਹਨਾਂ ਦੇ ਉੱਪਰ ਹੀ ਉਲਟਾ ਹਮਲਾ ਕਰ ਦਿੱਤਾ ਗਿਆ। ਪੰਜਾਬ ਸਰਕਾਰ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਨਸ਼ਾ ਤਸਕਰਾਂ ਨੂੰ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਪੀਲਾ ਪੰਜਾ ਵੀ ਚੱਲ ਰਿਹਾ, ਪਰ ਕਿਤੇ ਨਾ ਕਿਤੇ ਜਦੋਂ ਇਹੋ ਜਿਹੀ ਤਸਵੀਰ ਸਾਹਮਣੇ ਆਉਂਦੀ ਹੈ ਤਾਂ ਪ੍ਰਸ਼ਾਸਨ ਤੇ ਕਈ ਸਵਾਲੀਆ ਨਿਸ਼ਾਨ ਖੜੇ ਹੋ ਜਾਂਦੇ ਨੇ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਨਾਲੋਂ ਨਾਲ ਵਿਸ਼ਵਾਸ ਦਿਵਾਇਆ ਗਿਆ ਪਰਿਵਾਰ ਨੂੰ ਵੀ ਮੁਲਜ਼ਮਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਇਹ ਪਹਿਲਾ ਮਾਮਲਾ ਹੋਊਗਾ ਜਦੋਂ ਪੰਜਾਬ ਦੇ ਵਿੱਚ ਇੱਕ ਛੋਟੇ ਬੱਚੇ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ। ਦਸਾਂ ਵੀਹਾਂ ਰੁਪਈਆਂ ਦਾ ਲਾਲਚ ਦੇ ਕੇ ਜੇਬ ਦੇ ਵਿੱਚ ਸਿੰਥੈਟਿਕ ਡਰੱਗ, ਚਿੱਟਾ ਜਿਹਨੂੰ ਆਪਾਂ ਹੈਰੋਇਨ ਕਹਿੰਦੇ ਆ, ਉਹਦੀਆਂ ਪੁੜੀਆਂ ਰੱਖ ਕੇ ਉਹਨੂੰ ਬੱਚੇ ਨੂੰ ਜਿਹੜਾ ਨਸ਼ਾ ਵੇਚਣ ਲਈ ਵਰਤਿਆ ਜਾ ਰਿਹਾ ਸੀ। ਮਹਿਜ਼ ਬਹੁਤ ਛੋਟੀ ਉਮਰ ਦਾ, ਛੇਵੀਂ ਜਮਾਤ ਦਾ ਬੱਚਾ ਹੈ। ਉਸ ਬੱਚੇ ਨੇ ਕੀ ਕਿਹਾ ਉਹ ਵੀ ਤੁਹਾਨੂੰ ਆਪਾਂ ਸੁਣਾਉਂਦੇ ਹਾਂ। ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਉਸ ਬੱਚੇ ਦੀ ਮਾਂ ਰਮਨਦੀਪ ਕੌਰ ਨੇ ਵੀ ਵਾਰ-ਵਾਰ ਇਨਸਾਫ ਦੀ ਗੁਹਾਰ ਲਗਾਈ ਹੈ ਵੀ ਸਾਡੀ ਸਰਕਾਰੇ ਦਰਬਾਰੇ ਨਹੀਂ ਸੁਣਵਾਈ ਹੋ ਰਹੀ। ਹਾਲਾਂਕਿ ਸਾਡੇ ਸਹਿਯੋਗੀ ਪੱਤਰਕਾਰ ਨੇ ਵੀ ਕਿਹਾ ਵੀ ਮਾਨ ਸਾਹਿਬ ਬੜਾ ਚੰਗਾ ਕੰਮ ਕਰ ਰਹੇ ਨੇ, ਨਸ਼ੇ ਦੇ ਵਪਾਰੀਆਂ ਦੇ ਉੱਪਰ ਨਕੇਲ ਕੱਸੀ ਜਾ ਰਹੀ ਹੈ। ਉਹ ਕਹਿੰਦੀ ਮਾਨ ਸਾਹਿਬ ਤਾਂ ਚੰਗਾ ਕੰਮ ਕਰ ਰਹੇ ਨੇ, ਪਰ ਸਾਡਾ ਹਾਲ ਦੇਖੋ, ਨਸ਼ਾ ਤਸਕਰਾਂ ਨੇ ਕੀ ਬਣਾ ਕੇ ਰੱਖ ਦਿੱਤਾ। ਇੱਕ ਛੋਟੇ ਬੱਚੇ ਨੂੰ ਜਿਹਦੀ ਖੇਡਣ ਕੁੱਦਣ ਦੀ ਉਮਰ ਹੈ, ਪੜ੍ਹਨ ਦੀ ਉਮਰ ਹੈ, ਉਹਦੇ ਤੋਂ ਨਸ਼ਾ ਵਿਕਵਾਉਣ ਦਾ ਕੰਮ ਲੈ ਰਹੇ ਸੀ ਨਸ਼ਾ ਤਸਕਰ। ਆਓ ਸੁਣਦੇ ਹਾਂ ਕੀ ਕੁਝ ਕਿਹਾ ਰਮਨਦੀਪ ਕੌਰ ਨੇ, ਉਸ ਛੋਟੇ ਬੱਚੇ ਨੇ ਤੇ ਪੁਲਿਸ ਪ੍ਰਸ਼ਾਸਨ।
ਮੇਰਾ ਜੀ ਨਾਮ ਜੀ ਸਤਨਾਮ ਜੀ, ਮੈਂ ਛੇਵੀਂ ਕਲਾਸ ਚ ਪੜ੍ਹਦਾ ਵਾਂ।
ਸਤਨਾਮ, ਛੇਵੀਂ ਚ ਪੜ੍ਹਦੇ ਹੋ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕਰਦੇ ਹੋ?
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ, ਬੱਚੇ ਸਾਨੂੰ ਕੱਚੇ ਰਾਹ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ? ਕਾਹਦੀਆਂ ਪੁੜੀਆਂ ਪਾਉਂਦੇ ਨੇ?
ਚਿੱਟੇ ਦੀਆਂ ਜੀ।
ਅੱਛਾ, ਕੀ ਕਹਿੰਦੇ ਨੇ?
ਕਹਿੰਦੇ ਜੀ ਇਹ ਤੁਹਾਨੂੰ ਅਸੀਂ ਦਸ ਵੀਹ ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ ਕੇ ਆਇਆ।
ਗੱਡੀਆਂ ਆਉਂਦੀਆਂ ਜੀ ਦੂਰੋਂ ਦੂਰੋਂ।
ਅੱਛਾ ਜੀ, ਪੈਸੇ ਦਾ ਲਾਲਚ ਦਿੰਦੇ ਨੇ।
ਹਾਂਜੀ।
ਠੀਕ।
ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਜੀ ਰਮਨਦੀਪ ਕੌਰ ਆ ਜੀ, ਮੈਂ ਗੱਬਰ ਦੀ ਵਾਈਫ ਆ।
ਹਾਂਜੀ।
ਤੇ ਜੀ ਮੇਰੇ ਦੋ ਬੱਚੇ ਨੇ ਜੀ। ਦੂਜਾ ਸਾਡੇ ਗਵਾਂਢ ਜੀ ਚਿੱਟਾ ਵਿਕਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ।
ਕਿਹੜੇ ਪਿੰਡ ਦਾ?
ਦੋਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ। ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਜੀ ਦਿਹਾੜੀ ਚਲੇ ਜਾਂਦੇ ਆ, ਮੇਰੇ ਬੱਚਿਆਂ ਨੂੰ ਮਗਰੋਂ ਜੀ ਚਿੱਟਾ ਵਿਕਾਉਣ ਨਾਲ ਲੈ ਜਾਂਦਾ ਏ। ਤੇ ਆਹ ਮੇਰਾ ਮੁੰਡਾ ਜੀ, ਨਾ ਮੇਰਾ ਮੁੰਡੇ ਆ ਜੀ, ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜੀ ਬਾਅਦ ਚ ਇਹਨਾਂ ਦੀਆਂ ਜੇਬਾਂ 'ਚ ਪਾਉਂਦੇ ਨੇ, ਇਹਨਾਂ ਨੂੰ ਦਸਾਂ ਵੀਹਾਂ ਦਾ ਲਾਲਚ ਦਿੰਦੇ ਨੇ। ਤੇ ਜੀ ਨਾਲ ਜਾਂ ਜੇ ਅਸੀਂ ਆਪਦੇ ਮੁੰਡੇ ਨੂੰ ਰੋਕਿਆ ਜੀ, ਅਸੀਂ ਆਪਦੇ ਮੁੰਡੇ ਨੂੰ ਰੋਕਿਆ, ਸਾਡੇ ਘਰ ਆ ਕੇ ਸਾਡੇ ਗਲ ਪਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਪਾੜ ਦਿੱਤਾ। ਅਸੀਂ ਜੀ ਦਰਖਾਸਤ ਦਿੱਤੀ ਏ, ਜਦੋਂ ਦਰਖਾਸਤ ਦੇ ਕੇ ਅਸੀਂ ਆਏ ਜੀ, ਇਹਨਾਂ ਨੇ ਸਿਰ ਪਾੜ ਦਿੱਤਾ। ਤੇ ਜੀ ਨਾ ਤਾਂ ਸਾਡੇ ਕੱਲਾ ਵਾਲੇ ਸੁਣਦੇ ਨੇ ਤੇ ਨਾ ਸਾਡਾ ਜੀ, ਅਸੀਂ ਸ਼ਹਿਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ, ਸਾਡੇ ਬਿਆਨ ਨਹੀਂ ਲੈਣ ਆਏ।
ਸਰਕਾਰ ਸਰਕਾਰ ਦਾ ਘਰ ਢਾਉਣ ਲੱਗੀ, ਤੁਸੀਂ ਕਹਿੰਦੇ ਚਿੱਟਾ ਖਤਮ ਕਰ ਦੇਣਾ।
ਘਰ ਤਾਂ
ਹੂੰ ਹੂੰ ਤੁਹਾਡੇ
ਭਗਵੰਤ ਮਾਨ ਤਾਂ ਕਹਿੰਦੇ ਨੇ ਅਸੀਂ ਚਿੱਟੇ ਖਿਲਾਫ ਅਸੀਂ ਘਰ ਢਵਾਣੇ ਪਏ ਜਿਹੜੇ ਘਰ ਵੇਚਦੇ ਨੇ, ਤੇ ਪਰ ਜੀ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਪੁਲਿਸ ਸਗੋਂ ਡਰਦੀ ਆ ਚਿੱਟੇ ਵਾਲਿਆਂ ਤੋਂ। ਚਿੱਟੇ ਵਾਲੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਏ ਤੇ ਸਾਡਾ ਕੀ ਕਰ ਲਏਗਾ ਕੋਈ? ਭਗਵੰਤ ਮਾਨ ਨਹੀਂ ਕੁਛ ਕਰ ਸਕਦਾ, ਕੋਈ ਸਰਕਾਰ ਨਹੀਂ ਉਹ ਕੁਛ ਕਰ ਸਕਦੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੇ ਜੀ ਮੁੰਡੇ ਨੂੰ ਚਿੱਟੇ ਦੇ ਨਾਲ ਲਾਉਂਦੇ ਨੇ, ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਪੀਣ ਲੱਗ ਪਵੇ ਜੀ, ਇਹ ਚ ਜ਼ਿੰਮੇਦਾਰ ਸਿਰਫ ਉਹ ਹੀ ਆ ਚਿੱਟੇ ਵਾਲੇ।
ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ ਹਾਂਜੀ, ਸੋਢੀ ਨਗਰ ਪਿੰਡ ਆ, ਸਾਡੇ ਗਵਾਂਢ ਹੀ ਵੇਖਦਾ ਪਿਆ ਜੀ ਚਿੱਟਾ, ਬਹੁਤ ਜ਼ਿਆਦਾ ਹੀ ਸੋਢੀ ਨਗਰ ਚ ਚਿੱਟਾ ਵੇਖਦਾ ਪਿਆ ਜੀ।
ਲੈਣਾ ਲੂਣਾ ਲੱਗ ਕੇ ਵੇਖਦਾ, ਕਿਸ ਤਰ੍ਹਾਂ ਵਿਕਦਾ, ਕਿਸ ਤਰ੍ਹਾਂ ਆਉਂਦੇ ਨੇ ਬੰਦੇ?
ਉਹ ਜੀ ਆਉਂਦੇ ਨੇ ਜੀ, ਬਾਹਰ ਵੇਖਦਾ ਏ, ਇੱਥੇ ਨਹੀਂ ਜੀ ਵੇਖਦਾ, ਪਿੰਡ 'ਚ ਨਹੀਂ ਵੇਚਦੇ।
ਹੂੰ।
ਮੇਰੇ ਬੱਚਿਆਂ ਨੂੰ ਨਾਲ ਲੈ ਜਾਂਦੇ ਨੇ, ਬਹਾਨੇ ਨਾਲ ਲੈ ਕੇ ਜਾਂਦੇ ਨੇ ਵੀ ਆ ਜਾ ਆਪਾਂ ਕਬੂਤਰ ਫੜਨ ਚੱਲੀਏ। ਕਬੂਤਰ ਫੜਨ ਕੋਤੇ ਕੁਛ ਨਹੀਂ ਜਾਂਦੇ ਜੀ ਉਹ, ਉਹ ਜੀ ਕੱਚੇ ਰਾਹਾਂ ਤੇ ਲੈ ਜਾਂਦੇ ਨੇ ਤੇ ਉਹ ਕਹਿੰਦੇ ਨੇ ਜੀ ਆ ਜਾ ਆਪਾਂ ਚਿੱਟਾ ਵੇ, ਇਹਨਾਂ ਦਸ ਵੀਹ ਰੁਪਏ ਦਿੰਦੇ ਨੇ ਤੇ ਇਹਨਾਂ ਦੀਆਂ ਜੇਬਾਂ 'ਚ ਪਾ ਕੇ ਤੇ ਇਹਨਾਂ ਤੋਂ ਵਿਕਾਉਂਦੇ ਨੇ।
ਇਹਨਾਂ ਪਾਈਆਂ ਜਾਂਦੀਆਂ।
ਹਾਂਜੀ, ਉਹਨਾਂ ਨੇ ਕੋਠੀਆਂ ਪਾਈਆਂ ਜੀ ਜਾ ਕੇ ਸ਼ਰੇਆਮ, ਉਹਨਾਂ ਕੋਲ ਅਸਲਾ ਜੀ, ਉਹ ਅਸਲੇ ਦਾ ਸਾਨੂੰ ਡਰਾਵਾ ਪਾਉਂਦੇ ਨੇ। ਹਾਂਜੀ, ਉਹ ਅਸਲੇ ਦਾ ਬਹੁਤ ਡਰਾਵਾ ਪਾਉਂਦੇ ਨੇ, ਅਸੀਂ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਜੋ ਕਰ ਦਾਂਗੇ। ਸ਼ਰੇਆਮ ਸਾਡੇ ਘਰ ਇੱਟਾਂ ਚਲਾਉਂਦੇ ਨੇ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਵੀ ਕਾਰਵਾਈ ਨਹੀਂ ਹੋਈ ਨਹੀਂ, ਅੱਜ ਸਾਨੂੰ ਦਿਨ ਹੋ ਚੱਲੇ ਪੰਜ ਸਾਡੇ ਦਰਖਾਸਤ ਦਿੱਤੀ ਨੂੰ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਡਰਦੀ ਪੁਲਿਸ ਕੀ ਕਰਦੀ?
ਡਰਦੀ ਹੈ ਜੀ ਪੁਲਿਸ, ਸ਼ਰੇਆਮ ਡਰਦੀ। ਅਸੀਂ ਆਪ ਕਹਿੰਦੇ ਵੀ ਪੁਲਿਸ ਡਰਦੀ ਹੈ ਜੀ, ਕੁਛ ਨਹੀਂ ਕਰਦੀ ਪੁਲਿਸ। ਪੁਲਿਸ ਸਾਡੇ ਘਰੇ ਆਈ ਆ, ਦੇਖ ਕੇ ਗਈ ਮੌਕਾ, ਪਰ ਪੁਲਿਸ ਨੇ ਕੁਛ ਨਹੀਂ ਕਿਹਾ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਕਿਹਾ ਜੀ ਪੁਲਿਸ ਵਾਲਿਆਂ ਨੇ।
ਕਾਰਵਾਈ ਹੋਣੀ ਚਾਹੀਦੀ। ਹੁਣ ਗੱਲ ਜਿਹੜੀ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ।
ਹਾਂਜੀ ਹਾਂਜੀ, ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ, ਉਹਨਾਂ ਨੂੰ ਦਿਖਾਉਣੇ ਚਾਹੀਦੇ ਨੇ ਵੀ ਇੱਧਰ ਹਾਲਾਤ ਦੇਖੋ, ਵੀ ਜਿਹੜੇ ਦਿਹਾੜੀਦਾਰ ਕਰਦੇ ਨੇ ਉਹਨਾਂ ਦੇ ਹਾਲਾਤ ਦੇਖੋ ਤੇ ਚਿੱਟੇ ਵਾਲਿਆਂ ਦੇ ਹਾਲਾਤ ਦੇਖੋ ਜਾ ਕੇ। ਹਾਂਜੀ, ਸਾਡਾ ਘਰ-ਬਾਰ ਦੇਖਣਾ ਵੀ ਦਿਹਾੜੀਦਾਰ ਬੰਦੇ ਆ ਤੇ ਇਹ ਜੀ ਸਾਡੇ ਬੱਚਿਆਂ ਨੂੰ ਮਗਰੋਂ ਚਿੱਟਾ ਵਿਕਾਉਂਦੇ ਨੇ ਤੇ ਅਸੀਂ ਜੀ ਉਹਨਾਂ ਦੇ ਖਿਲਾਫ ਬੋਲੇ ਆ ਤੇ ਜੀ ਉਹਨਾਂ ਨੇ ਸਾਡੇ ਨਾਲ ਆਹ ਹਾਲ ਕੀਤਾ ਜੀ, ਸਿਰ ਪਾੜਿਆ ਜੀ ਇਹਦਾ, ਤੇ ਸਾਨੂੰ ਇਨਸਾਫ ਚਾਹੀਦਾ।
ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਈ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਸਾਨੂੰ ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕੀ ਕੀ ਕਰਵਾਉਂਦੇ ਨੇ ਤੇ ਕੋਲ?
ਇਹਦੇ ਤੇ ਚਿੱਟਾ ਵਗਾਉਂਦੇ ਜੀ।
ਅੱਛਾ, ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ। ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ, ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੁਹਾਡੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ।
ਹਾਂ।
ਹਾਂ, ਤੇ ਇਹ- ਇਹਨੇ ਇੱਟ- ਕਹਿੰਦਾ ਤੂੰ ਆਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨੂੰ ਸਰਖਾ ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਜੀ।
ਜੀ, ਪਿਛਲੇ ਦਿਨਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ, ਵਾਸੀ ਪਿੰਡ ਸੋਢੀ ਨਗਰ, ਉਹ ਦੱਸ ਰਹੀ ਹੈ ਕਿ ਉਸ ਦੇ ਪਿੰਡ ਵਿੱਚ ਕੁਝ ਵਿਅਕਤੀ ਨਸ਼ਾ ਵੇਚਦੇ ਨੇ ਤੇ ਉਹ ਬੱਚਿਆਂ ਨੂੰ ਮਜਬੂਰ ਕਰਦੇ ਨੇ ਨਸ਼ਾ ਵੇਚਣ ਲਈ, ਤੇ ਜਦੋਂ ਉਸ ਲੇਡੀ ਦੇ ਆਪਦੇ ਬੱਚਿਆਂ ਨੂੰ ਮਜਬੂਰ ਕੀਤਾ ਗਿਆ ਤੇ ਉਹਦੇ ਮਨਾ ਕਰਨ ਤੇ ਉਸ ਦੇ ਪਤੀ ਨਾਲ ਕੁੱਟਮਾਰ ਹੋਈ। ਇਸ ਮਾਮਲੇ ਨੂੰ ਗੌਰ ਨਾਲ ਵੈਰੀਫਾਈ ਕਰਦੇ ਹੋਏ ਅਸੀਂ ਇਹ ਪਾਇਆ ਕਿ ਜਿਹੜੀ ਲੇਡੀ ਇਸ ਬੰਦਿਆਂ ਤੇ ਇਲਜ਼ਾਮ ਲਾ ਰਹੀ ਹੈ, ਉਹ ਬੰਦੇ ਪਿੰਡ 'ਚ ਹੋਣਾ ਹਜੇ ਤੱਕ ਤਸਦੀਕ ਨਹੀਂ ਹੋਏ ਤੇ ਸ਼ਾਇਦ ਉਹ ਪਿੰਡ ਤੋਂ ਭੱਜੇ ਹੋਏ ਨੇ। ਇਹਨਾਂ ਪਿੱਛੇ ਅਸੀਂ ਰੇਡ ਵੀ ਕਰ ਰਹੇ ਹਾਂ ਤੇ ਲੇਡੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਸ ਤੇ ਬਣਦੀ ਐਫ ਆਈ ਆਰ ਸਖਤ ਤੋਂ ਸਖਤ ਐਕਸ਼ਨਸ 'ਚ ਆਪਾਂ ਸੈਕਸ਼ਨਸ 'ਚ ਰਿਕਾਰਡ ਕਰਾਂਗੇ। ਜੀ ਹਾਂ, ਬਿਲਕੁਲ, ਜਿਵੇਂ ਮੈਂ ਦੱਸਿਆ ਕਿ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਤੇ ਅਸੀਂ ਇਸ ਨੂੰ ਵੈਰੀਫਾਈ ਕਰਕੇ ਜੋ ਵੀ ਇਹਦੇ ਕਲਪ੍ਰਿਟ ਨੇ, ਉਹਨਾਂ ਤੇ ਆਪਾਂ ਸਟ੍ਰਿਕਟ ਐਕਸ਼ਨਸ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰਾਂਗੇ ਤੇ ਇਹ ਵੀ ਮੇਕ ਸ਼ੋਰ ਕਰਾਂਗੇ ਕਿ ਉਹ ਦੁਬਾਰਾ ਇਸ ਤਰ੍ਹਾਂ ਦਾ ਕੰਮ ਨਾ ਹੋਵੇ।